ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਹਲਕੇ ਦੇ ਵਿੱਚ ਉਹਨਾਂ ਨੇ, ਮਾਨ ਸਾਹਿਬ ਨੇ ਨੋਟਾਂ ਦੇ ਟਰੱਕਾਂ ਦੇ ਟਰੱਕ ਭਰ ਭਰ ਕੇ ਦਿੱਤੇ ਆ। ਪਹਿਲਾਂ ਜਿਵੇਂ ਸਾਢੇ ਨੌ ਕਰੋੜ ਰੁਪਏ ਦੇ ਉਹਨਾਂ ਨੇ ਗਰਾਊਂਡਾਂ ਦੇ ਲਈ, ਜਿਹੜੇ ਕਿ ਉਦਘਾਟਨ ਅਸੀਂ ਕੱਲ੍ਹ ਵੀ ਕੀਤੇ ਆ, ਅੱਜ ਵੀ ਕੀਤੇ ਆ, ਤੇ ਅੱਜ ਪਿੰਡਾਂ ਦੇ ਵਿਕਾਸ ਦੇ ਲਈ ਕਿਤੇ ਐਸਸੀ ਧਰਮਸ਼ਾਲਾ ਬਣਨੀ ਆ, ਕਿਤੇ ਰੋਡ ਬਣਨੀ ਆ, ਕਿਤੇ ਪਿੰਡ ਦੇ ਵਿੱਚ ਕੋਈ ਗਲੀ ਬਣਨ ਵਾਲੀ ਆ, ਉਹਦੇ ਲਈ ਅੱਜ ਅਸੀਂ ਤਿੰਨ ਕਰੋੜ ਤੀਹ ਲੱਖ ਰੁਪਏ ਦੇ ਇੱਕ ਸੌ ਨੌ ਪਿੰਡਾਂ ਨੂੰ ਚੈੱਕ ਵੰਡੇ ਆ, ਤਾਂ ਕਿ ਪਿੰਡਾਂ ਦੇ ਵਿੱਚ ਸਰਬਪੱਖੀ ਵਿਕਾਸ ਕੀਤਾ ਜਾ ਸਕੇ। ਅੱਜ ਹਲਕੇ PAYAL ਦੇ ਵਿੱਚ ਜੋ ਵਿਕਾਸ ਆ, ਉਹ ਰੌਕਟ ਦੀ ਸਪੀਡ ਦੇ ਨਾਲ ਚੱਲ ਰਿਹਾ। ਸੜਕਾਂ ਬਣ ਰਹੀਆਂ ਨੇ, ਪੁਲ ਬਣ ਰਹੇ ਨੇ, ਸਕੂਲ ਨਵੇਂ ਬਣ ਰਹੇ ਨੇ, ਹਸਪਤਾਲ ਨਵੇਂ ਬਣ ਰਹੇ ਨੇ। ਤੁਸੀਂ ਇਹ ਦੇਖੋ, ਗਰਾਊਂਡ ਬਣ ਰਹੇ ਨੇ ਪਿੰਡਾਂ ਦੇ ਵਿੱਚ। ਅੱਜ ਗਰਾਂਟਾਂ ਜਿਹੜੀਆਂ ਨੇ, ਸਾਰੇ SARPANCH ਸਾਹਿਬਾਨਾਂ ਨੂੰ ਅੱਜ ਗਰਾਂਟਾਂ ਵੰਡੀਆਂ ਨੇ ਤਾਂ ਕਿ ਹਲਕੇ ਦਾ ਸਾਰਾ ਵਿਕਾਸ ਕੀਤਾ ਜਾ ਸਕੇ। ਅੱਜ ਤੋਂ ਪਹਿਲਾਂ ਸਾਡੇ ਪਹਿਲੇ ਐਮਐਲਏ ਨੇ ਸਹੁੰ ਖਾਧੀ ਸੀ ਕਿ ਕੋਈ ਵੀ ਸੜਕ ਨਹੀਂ ਬਣਾਉਣੀ, ਤੇ ਅਸੀਂ ਸਹੁੰ ਖਾਧੀ ਆ ਕਿ ਕੋਈ ਵੀ ਛੱਡਣੀ ਨਹੀਂ। ਅਸੀਂ ਗਰਾਊਂਡ ਬਣਾ ਰਹੇ ਹਾਂ ਤਾਂ ਕਿ ਨੌਜਵਾਨਾਂ ਨੂੰ ਅਸੀਂ ਖੇਡਾਂ ਦੇ ਵੱਲ ਲੈ ਕੇ ਆਈਏ। ਪਹਿਲਾਂ ਵਾਲੇ ਐਮਐਲਏ ਕੀ ਕਰਦੇ ਸੀ? ਉਹਨਾਂ ਦੇ ਗੱਲ ਆਉਂਦੀ ਸੀ ਕਿ ਜਿਹੜੀ ਸ਼ਰਾਬ ਆ ਉਹ ਚੇਅਰਮੈਨ ਵਾਲੀ ਲੈਣੀ ਆ ਜਾਂ ਐਮਐਲਏ ਵਾਲੀ ਲੈਣੀ। ਸੋ ਅਸੀਂ ਉਹ ਨਸ਼ਿਆਂ ਵੱਲ ਨੂੰ ਤੱਕਦੇ ਸੀ, ਅਸੀਂ ਗਰਾਊਂਡਾਂ ਵੱਲ ਨੂੰ ਲੈ ਕੇ ਆ ਰਹੇ ਹਾਂ। ਅਸੀਂ ਗਰੀਬਾਂ ਦੇ ਘਰਾਂ ਦੇ ਤਿੰਨ ਸੌ ਤੀਹ ਘਰਾਂ ਨੂੰ ਕੱਚੇ ਘਰਾਂ ਦੇ ਪੱਕੇ ਕਰਨ ਦੇ ਲਈ ਚੈੱਕ ਪਰਸੋਂ ਵੰਡੇ ਨੇ, ਤੇ ਅੱਜ ਗਰੀਬ ਸਾਡੇ ਦਲਿਤ ਪਰਿਵਾਰਾਂ ਦੇ ਲਈ ਕਿਤੇ ਸ਼ਮਸ਼ਾਨ ਘਾਟ ਬਣਨਾ, ਕਿਤੇ ਉਹਨਾਂ ਦੇ ਧਰਮਸ਼ਾਲਾ ਬਣਨੀ ਆ, ਸਾਡੇ ਲੋਕਾਂ ਦੇ ਲਈ, ਸਾਡੇ ਆਮ ਲੋਕਾਂ ਦੇ ਕਿਸੇ ਦੀ ਗਲੀ ਬਣਨ ਵਾਲੀ ਆ, ਇਹਦੇ ਲਈ ਜਿਹੜੀਆਂ ਅੱਜ ਗਰਾਂਟਾਂ ਦੇ ਖੁੱਲ੍ਹੇ ਗੱਫੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜੋ ਮਿਲੇ ਸੀ, ਉਹ ਅਸੀਂ ਅੱਜ ਵੰਡੇ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਅਤੇ ਨਾਲ ਦੀ ਨਾਲ ਸਾਡੇ ਪੇਂਡੂ ਵਿਕਾਸ ਮੰਤਰੀ ਤਰਨਪ੍ਰੀਤ ਸੌਂਦ ਜੀ ਦਾ, ਜਿਨ੍ਹਾਂ ਨੇ ਸਾਡੇ ਹਲਕੇ ਦੇ ਉੱਤੇ ਖਾਸ ਮਿਹਰਬਾਨੀ ਰੱਖੀ ਹੋਈ ਹੈ।
ਅਸੀਂ ਪੰਜਾਬ ਸਰਕਾਰ ਦਾ, ਭਗਵੰਤ ਸਿੰਘ ਮਾਨ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਤੇ ਮੰਤਰੀ ਸਾਹਿਬ ਸੋਹਣ ਜੀ ਦਾ, ਸਾਡੇ ਐਮਐਲਏ ਗਿਆਸਪੁਰਾ ਸਾਹਿਬ ਦਾ। ਸਾਨੂੰ ਅੱਠ ਲੱਖ ਰੁਪਏ ਦੀ ਗ੍ਰਾਂਟ ਸਾਡੇ ਪਿੰਡ ਨੂੰ ਦਿੱਤੀ ਹੈ। ਇਕਤਾਲੀ ਲੱਖ ਚੌਦਾਂ ਹਜ਼ਾਰ ਦੇ ਨਾਲ ਸਾਡਾ ਖੇਡ ਗਰਾਊਂਡ ਦਾ ਕੰਮ ਸ਼ੁਰੂ ਹੋ ਗਿਆ। ਤੇ ਅਸੀਂ ਪਹਿਲੇ ਆਧਾਰ ਤੇ ਵਧੀਆ ਕੰਮ ਕਰਾਂਗੇ, ਪਿੰਡ ਦਾ ਵਿਕਾਸ ਕਰਾਂਗੇ ਤੇ ਅਸੀਂ ਆਉਣ ਵਾਲੇ ਸਮੇਂ ਮਾਨ ਸਾਹਿਬ ਤੋਂ ਫੇਰ ਆਸ ਰੱਖਦੇ ਹਾਂ ਵੀ ਸਾਨੂੰ ਇੱਕ ਖੁੱਲ੍ਹੇ ਗੱਫੇ ਦਿਓ, ਸਾਨੂੰ ਦੱਬ ਕੇ ਗੱਫੇ ਮਿਲਣੇ। ਚੰਗੀਆਂ ਗ੍ਰਾਂਟਾਂ ਦੇ ਰਹੀ ਹੈ ਸਰਕਾਰ ਤੇ ਸਾਨੂੰ ਅੱਠ ਲੱਖ ਦੀ ਅੱਜ ਸਾਡੇ ਪਿੰਡ ਕੰਨੀਓਂ ਗ੍ਰਾਂਟ ਮਿਲੀ ਹੈ। ਸਾਡੀ ਨਗਰ ਪੰਚਾਇਤ ਕੰਨੀਓਂ ਪੂਰਾ ਪੰਜਾਬ ਸਰਕਾਰ ਦਾ ਤੇ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ।
ਇਹ ਅੱਜ ਕਰੋੜਾਂ ਰੁਪਏ ਦੇ ਗੱਫੇ ਵੰਡੇ ਗਏ ਨੇ, ਲੱਗਦਾ ਹੈ ਕਿ ਪਿੰਡਾਂ ਦੀ ਨੁਹਾਰ ਹਲਕੇ ਤੇ ਬਦਲੂਗੀ?
ਬਿਲਕੁਲ ਬਦਲੂਗੀ। ਜਿਹੜੇ ਖੇਡ ਸਟੇਡੀਅਮ ਚੱਲ ਰਿਹਾ ਜੀ ਕੰਮ, ਖੇਡ ਗਰਾਊਂਡ ਬਣ ਰਿਹਾ, ਉਹਨਾਂ ਨੇ ਹੀ ਬਦਲ ਜਾਣੀ ਹੈ। ਯੂਥ ਆ ਸਾਰਾ ਗਰਾਊਂਡਾਂ ਦੇ ਵਿੱਚ ਆਊਗਾ ਤੇ ਖੇਡੂਗਾ, ਨਸ਼ਾ ਮੁਕਤ।